ਹੇਤਲੀ ਲਾਹੇਵੰਦ ਹਨ ਤੋਰੀਆਂ ਜੀਹਾਂ ਅਗਰ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ ਕਿ ਤੁਹਾਡੀ ਸਿਹਤ ਜਿਹੜੀ ਗਈ ਹੈ ਠੀਕ ਹੋ ਸਕਦੀ ਗਈ ਹੈ ਜੇ ਤੁਸੀਂ ਬਿਮਾਰ ਹੋ ਤਾਂ ਸ਼ੂਗਰ ਸਣੇ ਇਹਨਾਂ ਸਮੱਸਿਆਵਾਂ ਤੋਂ ਵੀ निजात ਦਵਾਉਂਦੀ ਏ ਤੋਰੀਆਂ ਤੁਹਾਨੂੰ ਇਸ ਦੀ ਪ੍ਰੋਪਰ ਜਾਣਕਾਰੀ ਦਵਾਂਗੇ ਬਣੇ ਰਹੋ ਇਸ ਵੀਡੀਓ ਦੇ ਨਾਲ ਤੋਰੀ ਇੱਕ ਤਰ੍ਹਾਂ ਦੀ ਸਬਜ਼ੀ ਗਈ ਹੈ ਇਸ ਦੀ ਖੇਤੀ ਭਾਰਤ ਦੇ ਸਾਰੇ ਸੂਬਿਆਂ ਵਿੱਚ ਕੀਤੀ ਜਾਂਦੀ ਗਈ ਆ ਸਵਾਦ ਨੂੰ ਦੇਖਦੇ ਬਹੁਤੇ ਲੋਕ ਇਸ ਨੂੰ ਖਾਣਾ ਪਸੰਦ ਨਹੀਂ ਕਰਦੇ ਪਰ ਪੋਸ਼ਟਕ ਤੱਤਾ ਨਾ ਭਰਪੂਰ ਹੈਗੀ ਆ ਬਹੁਤ ਜ਼ਿਆਦਾ ਇਹਦੇ ਫਾਇਦੇ ਹੈਗੇ ਗਏ ਆ ਜਿਹਨੂੰ ਸੁਣ ਕੇ ਕਈ ਲੋਕ ਤਾਂ ਇਸ ਦੇ ਹੁਣ ਫੈਨ ਹੋ ਚੁੱਕੇ ਹੈਗੇ ਨੇ ਕਿਉਂਕਿ ਇਹਦਾ ਸਵਾਦ ਜਰੂਰ ਜਿਹੜਾ ਆਇਆ ਉਹ ਥੋੜਾ ਅਟਪਟਾ ਹੁੰਦਾ ਹੈ ਲੇਕਿਨ ਫਾਇਦੇ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਤੋਰੀਆਂ ਦੀ ਵੇਲ ਜਾਂ ਪੱਤਿਆਂ ਦਾ ਚੂਰਨ ਬਣਾ ਕੇ ਤੁਸੀਂ ਗਾਂ ਦੇ ਦੁੱਧ ਨਾਲ ਮਿਲਾ ਕੇ ਕੁਝ ਦਿਨ ਪੀਂਦੇ ਹੋ ਤਾਂ ਗੁਰਦੇ ਦੀ ਪੱਥਰੀ ਦੇ ਵਿੱਚ ਕਾਫੀ ਫਾਇਦਾ ਹੁੰਦਾ ਹੈ ਤੋਰੀਆਂ ਦੀ ਸਬਜ਼ੀ ਖਾਣ ਦੇ ਸ਼ੁਕੀਨ ਲੋਕਾਂ ਲਈ ਇਹ ਸਰੀਰ ਵਿੱਚ ਪੱਥਰੀ ਕੱਢੀ ਬੰਨ ਨਹੀਂ ਦਿੰਦੀ ਵਾਲਾਂ ਨੂੰ ਵੀ ਸਫੇਦ ਹੋਣ ਤੋਂ ਰੋਕਦੀ ਹੈ ਗਿਆ ਫੋੜੇ ਗੰਢ ਫਿੰਸੀਆਂ ਨੂੰ ਵੀ ਠੀਕ ਕਰਦੀ ਹੈ ਖਾਸ ਤੌਰ ਤੇ 슈ਗਰ ਤੋਂ ਰਾਹਤ ਜੜੀ ਗਈ ਪਚੋਂਦੀ ਗਈ ਹੈ ਤੋਰੀਆਂ ਅੰਦਰ ਪਾਏ ਜਾਣ ਵਾਲੇ ਪੇਪਟਾਈਡ ਇਨਸੋਲਿਨ ਦੀ ਤਰ੍ਹਾਂ ਹੀ ਕੰਮ ਕਰਦੇ ਹਨ ਤੋਰੀਆਂ ਦੀ ਸਬਜ਼ੀ ਖਾਣ ਨਾਲ 슈ਗਰ ਘਟਦੀ ਹੈ ਮਤਲਬ ਨੋਰਮਲ ਹੁੰਦੀ ਹੈ ਤੇ ਅੱਖਾਂ ਹੇਠਾਂ ਸੋਜ ਜਿਆਦਾ ਮੋਬਾਈਲ ਟੀਵੀ ਦੇਖਣ ਨਾਲ ਜਾਂ ਨੀਂਦ ਦੀ ਕਮੀ ਨਾਲ ਅੱਖਾਂ 'ਚ ਸੋਜ ਆ ਜਾਂਦੀ ਏ ਤੋਰੀਆਂ ਦੇ ਤਾਜੇ ਤੋੜੇ ਹੋਏ ਪੱਤਿਆਂ ਦੇ ਰਸ ਜਾਂ ਤਾਜੇ ਪੱਤੇ ਅੱਖਾਂ 'ਤੇ ਮਲਣ ਨਾਲ ਇਹ ਠੀਕ ਹੋ ਜਾਂਦੀ ਏ ਐਸਿਡਿਟੀ ਤੋਂ ਵੀ ਕਾਫੀ ਰਾਹਤ ਮਹਿਸੂਸ ਕਰਾਉਂਦੀ ਈਆਂ ਤੋਰੀਆਂ ਠੰਡੀਆਂ ਹੁੰਦੀਆਂ ਹਨ ਇਹ ਟਿੱਡ ਦੀ ਜਲਨ ਤੇ ਐਸਿਡਿਟੀ ਦੀ ਸਮੱਸਿਆ ਤੋਂ ਰਾਹਤ ਦਿਵਾਉਂਦੀਆਂ ਹਨ ਖੁਜਲੀ ਤੋਂ ਵੀ ਰਾਹਤ ਹੁੰਦੀਆਂ ਗਿਆ ਤੁਹਾਨੂੰ ਦੱਸ ਤੀਏ ਕਿ ਤੋਰੀਆਂ ਦੇ ਪੱਤੇ ਅਤੇ ਬੀਜਾਂ ਨੂੰ ਪਾਣੀ ਵਿੱਚ ਪੀਸ ਕੇ ਚਮੜੀ ਤੇ ਲਾਉਣ ਨਾਲ ਖੁਜਲੀ ਤੇ ਵੀ ਆਰਾਮ ਮਿਲਦਾ ਹੈ ਜੀ ਹਾਂ ਇਹ ਬਹੁਤ ਸਾਰੇ ਫਾਇਦੇ ਦੇ ਤੋਰੀਆਂ ਦੀ ਸਬਜ਼ੀ ਦੇ ਨਾਲ ਸਰੀਰ ਨੂੰ ਪਹੁੰਚਦੇ ਹਨ ਲੇਕਿਨ ਬਹੁਤੇ ਲੋਕ ਇਸ ਨੂੰ ਖਾਣਾ ਪਸੰਦ ਨਹੀਂ ਕਰਦੇ ਕਿਉਂਕਿ ਇਸ ਦਾ ਸਵਾਦ ਹੀ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ ਲੇਕਿਨ ਜੇ ਅਸੀਂ ਗੁਨਾ ਨਾ ਇਹਨੂੰ ਦੇਖੀਏ ਤਾਂ ਇਹਦੇ ਵਿੱਚ ਗੁਨਾ ਗੁਣ ਬਹੁਤ ਜ਼ਿਆਦੇ ਹੈਗੇ ਜੋ ਕਿ ਸਾਡੇ ਸਰੀਰ ਲਈ ਬਹੁਤ ਜ਼ਿਆਦੇ ਜ਼ਰੂਰੀ ਹੈਗੇ ਨੇ